ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਸਦਰ ਬਾਜ਼ਾਰ ਬਰਨਾਲਾ ਪਰਸੋਂ ਮੀਂਹ ਪੈਣ ਕਾਰਨ ਸਾਰੀ ਸੜਕ ਦੱਬ ਗਈ ਸੀ ਤੇ ਹੁਣ ਕੰਮ ਸ਼ੁਰੂ ਹੋ ਗਿਆ। ਸਾਡੇ ਨਾਲ ਸਰਪੰਚ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਸਤਿ ਸ਼੍ਰੀ ਅਕਾਲ, Dainik Savera ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਗੁਰਦਰਸ਼ਨ ਸਿੰਘ ਬਰਾੜ, ਸਾਬਕਾ ਸਰਪੰਚ ਜੀ।
ਕੀ ਨਾਮ ਹੈ ਸਰ ਤੁਹਾਡਾ?
ਪਰਸੋਂ ਬਰਸਾਤ ਤੋਂ ਬਾਅਦ ਇਹ ਸੜਕ ਦੱਬ ਗਈ ਸੀ। ਇਹਦੇ ਵਿੱਚ ਕੁਝ ਸਮਾਂ ਪਹਿਲਾਂ ਸੀਵਰੇਜ ਪਾਇਆ ਸੀ, ਉਹ ਸੀਵਰੇਜ ਵੀ ਗਲਤ ਪਾਇਆ। ਮੇਨ ਬਾਜ਼ਾਰ ਆ, ਲੈਂਥ ਵੱਡੀ ਆ ਬਾਜ਼ਾਰ ਦੀ, ਸਾਰਾ ਬਾਜ਼ਾਰ ਭਰਿਆ ਜਾਂਦਾ, 6 ਇੰਚੀ ਪੈਪ ਪਾਏ ਨੇ, ਉਹ ਵੀ ਬਹੁਤ ਗਲਤ ਹੋਈ ਸੀ। ਅੱਜ ਕੱਲ੍ਹ ਤਾਂ 6 ਇੰਚੀ ਪੈਪ ਲੋਕ ਘਰਾਂ ਦੇ ਵਿੱਚ ਪਾਉਂਦੇ ਨੇ, ਇਹ ਮੇਨ ਬਾਜ਼ਾਰ ਦੇ ਵਿੱਚ ਪਾਉਂਦੇ ਨੇ, ਜਦੋਂ ਕਿ ਬਰਸਾਤਾਂ ਦਾ ਪਾਣੀ ਪਿਛਾਂਹ ਤੋਂ ਇੱਥੇ ਬਾਜ਼ਾਰ 'ਚ ਆ ਕੇ ਇਕੱਠਾ ਹੁੰਦਾ। ਉਹ ਸੀਵਰੇਜ ਰਾਹੀਂ ਹੋਈ ਜਦੋਂ STP ਤੇ ਮੋਟਰਾਂ ਚੱਲਦੀਆਂ ਨੇ ਤਾਂ ਉਹ ਪਾਣੀ ਨੇ ਲੰਘਣਾ ਹੁੰਦਾ ਗਾ। ਜੇ ਇਹਦੇ ਵਿੱਚ ਸੀਵਰੇਜ ਦੀ ਵਧੀਆ ਖੁੱਲ੍ਹਾ ਪਾਇਆ ਹੋਊ ਤਾਂ ਪਾਣੀ ਦੀ ਸਮੱਸਿਆ ਨਹੀਂ ਆਉਣੀ। ਉਸ ਕਰਕੇ ਪਰਸੋਂ ਮੀਂਹ ਤੋਂ ਬਾਅਦ ਇਹ ਸੜਕ ਦਬ ਗਈ ਸੀ ਜੀ। ਤਾਂ ਕੱਲ੍ਹ ਇਹਦੇ ਵਿੱਚ ਪਰਸੋਂ ਰਾਤ ਤੋਂ ਲੈ ਕੇ ਕਾਫੀ ਇੱਥੇ ਗੱਡੀਆਂ ਡਿੱਗੀਆਂ, ਪਬਲਿਕ ਦਾ ਨੁਕਸਾਨ ਹੋਇਆ, ਕਿਸੇ ਦੇ ਸੱਟਾਂ ਵੀ ਵੱਜੀਆਂ, ਸਾਡੇ ਜਥੇਦਾਰ ਸਾਹਿਬ ਜੀਆਂ ਦੇ ਵੀ ਵੱਜੀ ਹੈਗੀ, ਹੋਰ ਅਨੇਕਾਂ ਲੋਕਾਂ ਦਾ ਨੁਕਸਾਨ ਹੋਇਆ। ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਕੰਮ ਤੁਸੀਂ ਸਟਾਰਟ ਕੀਤਾ ਗਾ, ਇਹਦੀ ਚੰਗੀ ਤਰ੍ਹਾਂ ਕੰਪੈਕਸ਼ਨ ਕਰਕੇ 2-3 ਵਾਰ ਇਹਦੀ ਕੁਟਾਈ ਕਰਨ ਤੋਂ ਬਾਅਦ ਫਿਰ ਇਹਦੇ ਉੱਤੇ ਪ੍ਰੀਮਿਕਸ ਪਾਇਆ ਜਾਵੇ, ਕਿਉਂਕਿ ਲੋਕਾਂ ਦਾ ਪੈਸਾ ਤੁਸੀਂ ਨਜਾਇਜ਼ ਖਰਾਬ ਨਾ ਕਰੋ। ਇੱਕ ਵਾਰ ਪਹਿਲਾਂ ਵੀ ਤੁਸੀਂ ਬਿੱਲ ਲੈ ਚੁੱਕੇ ਹੋ ਘਟੀਆ ਮਟੀਰੀਅਲ ਜਾਂ ਘਟੀਆ ਕਾਰਗੁਜ਼ਾਰੀ ਕਰਕੇ, ਤੇ ਇਸ ਤਰ੍ਹਾਂ ਦਾ ਇਹ ਕੰਮ ਦੁਬਾਰਾ ਨਹੀਂ ਹੋਣਾ ਚਾਹੀਦਾ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਹੁਣ ਤੱਕ ਕੋਈ ਅਧਿਕਾਰੀ ਨਹੀਂ ਹੈਗਾ, ਫੇਰ ਵੀ ਮਾਲ ਪੈ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਜੀ ਪੱਤਰਕਾਰ ਭਰਾਵਾਂ ਦਾ, ਤੁਹਾਡਾ ਪੱਤਰਕਾਰ ਭਾਈਚਾਰੇ ਦਾ ਜਾਂ ਚੈਨਲ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ ਆ, ਜਿਨ੍ਹਾਂ ਨੇ ਇਹ ਕੱਲ੍ਹ ਨਿਊਜ਼ ਉਠਾਈ ਤੇ ਲੋਕਾਂ ਨੂੰ ਜਾਗਰੂਕ ਕੀਤਾ। ਉਹ ਜਦੋਂ ਨਿਊਜ਼ ਚੱਲਣ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਦੇ ਵਿੱਚ ਇੱਥੇ ਮਟੀਰੀਅਲ ਡਿੱਗਣਾ ਸ਼ੁਰੂ ਹੋ ਗਿਆ। ਪਰ ਸਾਡੀ ਹੁਣ ਅਸੀਂ ਕੀ ਕਹੀਏ, ਬਦਕਿਸਮਤੀ ਆ ਵੀ ਪ੍ਰਸ਼ਾਸਨ ਇਹਨਾਂ ਚੀਜ਼ਾਂ ਵੱਲ ਪ੍ਰੋਪਰ ਧਿਆਨ ਨਹੀਂ ਦਿੰਦਾ। ਨਹੀਂ ਇਹਨਾਂ ਦੇ ਵਧੀਆ ਕਿਸੇ ਇੰਜੀਨੀਅਰ ਨੂੰ ਆ ਕੇ ਇੱਥੇ ਪ੍ਰੋਪਰ ਤਰੀਕੇ ਨਾਲ ਕੰਮ ਕਰਵਾਉਣਾ ਚਾਹੀਦਾ।
ਸਾਡੇ ਨਾਲ ਜਥੇਦਾਰ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਵੀਰ ਜੀ, ਧੰਨਵਾਦ ਮੀਡੀਏ ਦਾ, ਜਿਨ੍ਹਾਂ ਨੇ ਕੱਲ੍ਹ ਇਹ ਜਦੋਂ ਵੀ ਇਹ ਸੜਕ ਟੁੱਟੀ ਆ, ਜਿਵੇਂ ਦੱਸਿਆ ਸਰਪੰਚ ਸਾਹਿਬ ਨੇ ਵੀ 15-20 ਦਿਨ ਪਹਿਲਾਂ ਹੀ ਇਹ ਸੀਵਰੇਜ ਪਾਇਆ ਸੀ ਤੇ 20 ਦਿਨਾਂ ਦੇ ਬਾਅਦ ਜਿੱਦੇ ਪਹਿਲਾ ਮੀਂਹ ਪਿਆ ਇਹ ਉਦੋਂ ਹੀ ਸਾਰੇ ਦਾ ਸਾਰਾ ਇਹ ਜਿਹੜਾ ਟੋਟਾ ਬਣਾਇਆ ਸੀ ਉਨੀ ਜਗ੍ਹਾ ਇਹ ਦਬ ਗਈ। ਕੱਲ੍ਹ ਬਹੁਤ ਜ਼ਿਆਦਾ ਲੋਕ ਡਿੱਗੇ, ਕਾਰਾਂ, ਸਕੂਟਰ, ਮੋਟਰਸਾਈਕਲ, ਮੇਰਾ ਵੀ ਸਕੂਟਰ ਡਿੱਗਿਆ, ਮੇਰੇ ਵੀ ਫ੍ਰੈਕਚਰ ਆ ਗਿਆ। ਸੋ ਜਦੋਂ ਕੱਲ੍ਹ ਗੱਲ ਉਠਾਈ ਆ, ਉਦੋਂ ਬਾਅਦ ਇਹ ਦੁਬਾਰੇ ਬਣਨੀ ਸ਼ੁਰੂ ਹੋਈ ਆ, ਰੋੜੇ ਸਿੱਟੇ ਨੇ, ਪਰ ਅਜੇ ਵੀ ਅਸੀਂ ਦੇਖਦੇ ਹਾਂ ਨਾ ਕੋਈ ਇੱਥੇ ਈਓ ਆਇਆ, ਨਾ ਕੋਈ ਉਹਨਾਂ ਦਾ ਐਮਈ ਆਇਆ, ਨਾ ਕੋਈ ਹੋਰ ਇੰਜੀਨੀਅਰ ਆਇਆ। ਅਜੇ ਵੀ ਇਕੱਲੀ ਲੇਬਰ ਲੱਗੀ ਆ, ਉਹ ਵੱਟੇ ਪਾਈ ਜਾਂਦੀ ਆ। ਤੇ ਇਹਨੂੰ ਚਾਹੀਦਾ ਇਹ ਆ ਵੀ ਵਾਰ-ਵਾਰ ਪੈਸੇ ਲਾਉਣ ਨਾਲੋਂ ਜਦੋਂ ਬਣਾਉਣ ਲੱਗੇ ਉਹਨੂੰ ਪ੍ਰੋਪਰ ਸਹੀ ਢੰਗ ਨਾਲ ਕੋਈ ਟੈਕਨੀਕਲ ਬੰਦਾ ਕੋਲੇ ਆਵੇ, ਉਹ ਦੇਖ ਕੇ ਦੱਸੇ। ਇਹ ਦੱਬੇ ਇਹਨੂੰ ਪਹਿਲਾਂ ਤਾਂ ਇਹ ਦੱਬਣੀ ਚਾਹੀਦੀ ਆ, ਜੇ ਨਾ ਇਹ ਪੂਰੀ ਦਬਾਈ ਹੋਈ, ਇਹਦੀ ਲਤੜਾਈ ਹੋਈ, ਇਹਨੇ ਫੇਰ ਨਹੀਂ ਬਚਣਾ।
ਅਗਲੀ ਗੱਲ ਜਿਹੜੀ ਸਰਪੰਚ ਸਾਹਿਬ ਨੇ ਦੱਸੀ ਆ, ਅਸੀਂ ਤਾਂ ਹੈਰਾਨ ਆ ਇਸ ਗੱਲੋਂ ਵੀਰ ਜੀ ਬਈ 6 ਇੰਚੀ ਪਾਈਪ ਜਿਹੜਾ ਕਿ ਲੋਕਾਂ ਦੇ, ਅਸੀਂ ਆਪ ਘਰੇ 'ਚ ਆਪਦੇ ਘਰੇ ਵੀ ਦਬਦੇ ਆ ਤਾਂ ਵੀ 6 ਇੰਚੀ ਤੋਂ ਘੱਟ ਨਹੀਂ ਦਬਦੇ। ਇਹ ਸਦਰ ਬਾਜ਼ਾਰ ਦੀ ਵਿੱਚ ਜਿੱਥੇ ਹਜ਼ਾਰਾਂ ਪਰਿਵਾਰ ਵੱਸਦਾ, ਬਹੁਤ ਵੱਡਾ ਸੰਘਣਾ ਏਰੀਆ, ਉਹਦਾ ਜਿਹੜਾ ਸੀਵਰੇਜ ਪਾਇਆ, ਇਹਦੀ ਜਿਹੜੀ ਪਾਈਪ ਪਾਈ ਆ 6 ਇੰਚੀ ਪਾਈ ਆ। ਹੈਰਾਨ ਆ ਅਸੀਂ ਵੀ ਕੋਈ ਅਧਿਕਾਰੀ ਕਿਸੇ ਨੂੰ ਕਿਉਂ ਨਹੀਂ ਇਸ ਗੱਲ ਸਮਝ ਆਈ ਵੀ 6 ਇੰਚੀ ਪਾਈਪ ਦੇ ਵਿੱਚ ਕਿਵੇਂ ਸੀਵਰੇਜ ਦਾ ਸਾਰਾ ਕੁਝ ਨਿਕਲੂਗਾ, ਪਾਣੀ ਇੱਥੋਂ ਦਾ ਚੱਲੂਗਾ। 6 ਇੰਚੀ ਪਾਈਪ ਤਾਂ ਜੇ ਦੋ ਗੁਟਲੀਆਂ ਅੰਬ ਦੀਆਂ ਫਸ ਗਈਆਂ ਉਹਦੇ ਨਾਲ ਬੰਦ ਹੋ ਜੂ।
ਜਥੇਦਾਰ ਜੀ, ਕਿਵੇਂ ਦੇ ਦਿਓ ਅੱਜ ਪੱਥਰ ਪ੍ਰੋਪਰ ਪੱਥਰ ਆਇਆ, ਜੇ ਇਹੀ ਪੱਥਰ ਪਹਿਲਾਂ ਪਾਇਆ ਨਾਲ ਬਿੱਲ ਵੀ ਪਾਸ ਹੋ ਗਿਆ, ਇਹਨੂੰ ਕਿਵੇਂ ਦੇਖਦੇ?
ਪਹਿਲਾਂ ਪਾਇਆ ਹੁੰਦਾ ਵੀਰ ਜੀ, ਫਿਰ ਇਹ ਅਸਲ 'ਚ ਨਾ ਵੀਰ ਜੀ ਇਹ ਪੈਸੇ ਖਾਣ ਦਾ ਲੁੱਟ ਮਾਰ ਦੇ ਤਰੀਕੇ ਨੇ। ਇਹਨਾਂ ਨੂੰ ਪਤਾ ਹੁੰਦਾ ਜਿਹੜੇ ਬਣਾਉਂਦੇ ਨੇ, ਇਹ ਨਹੀਂ ਵੀ ਹੁਣ ਜਾਣ ਨੇ, ਉਹਨਾਂ ਦੀ ਸਾਰੀ ਜ਼ਿੰਦਗੀ ਲੰਘੀ ਹੁੰਦੀ ਆ, ਇਹ ਫਿਰ ਪੈਸੇ ਖਾਣੇ ਆ। ਪਹਿਲਾਂ ਬਿੱਲ ਬਣਾ ਲਏ, ਪਹਿਲਾਂ ਲੱਖਾਂ ਰੁਪਈਆ ਖਾ ਲਿਆ, ਹੁਣ ਦੁਬਾਰੇ ਆ ਫੇਰ ਖਾ ਲੈਣਾ। ਇਹ ਸਭ ਜਾਣਦੇ ਨੇ ਵੀ ਕਿਹੜੀ ਚੀਜ਼ ਕਿੰਨਾ ਚਿਰ ਚੱਲੂ, ਕਦੋਂ ਟੁੱਟੂ। ਇਹ ਸਭ ਕਰਪਸ਼ਨ ਕਰਨ ਦੇ ਇੱਕ ਤੌਰ ਤਰੀਕੇ ਨੇ, ਕੋਈ ਅਦਾਰੇ ਕਰਦੇ ਨੇ ਜਾਂ ਠੇਕੇਦਾਰੀ ਸਿਸਟਮ ਜੋ ਵੀ ਕਰਦਾ, ਉਹਨਾਂ ਨੂੰ ਪਤਾ ਹੈ ਵੀ ਇਹ ਇੰਨੇ ਦਿਨਾਂ ਬਾਅਦ ਦੁਬਾਰੇ ਟੁੱਟੂਗਾ ਤੇ ਫੇਰ ਬਣਾਵਾਂਗੇ, ਫੇਰ ਰੁਪਈਏ ਲਵਾਂਗੇ। ਸਾਡੀ ਜਿਹੜੀ ਪਬਲਿਕ ਦਾ ਪੈਸਾ, ਟੈਕਸਾਂ ਦਾ ਪੈਸਾ ਸਾਡੇ ਦਾ, ਉਹਦਾ ਦੁਰਉਪਯੋਗ ਆ, ਉਹਨੂੰ ਖਾਣ ਦੇ ਤਰੀਕੇ ਆ, ਪਤਾ ਇਹਨਾਂ ਨੂੰ ਸਾਰਾ ਕੁਝ ਹੁੰਦਾ।
ਸਾਡੇ ਨਾਲ ਤਾਂ ਹੋਰ ਵੀ ਦੁਕਾਨਦਾਰ, ਉਹਨਾਂ ਨਾਲ ਵੀ ਗੱਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਬਸ ਸਾਨੂੰ ਤਾਂ ਇਹੀ ਹੈਗਾ ਵੀ ਕੰਮ ਵਧੀਆ ਤਰੀਕੇ ਨਾਲ ਹੋ ਜੇ। ਹੁਣ ਜਦੋਂ ਹੋਣ ਹੀ ਲੱਗਿਆ ਹੈਗਾ ਤਾਂ ਕੰਮ ਵਧੀਆ ਤਰੀਕੇ ਨਾਲ ਹੋਵੇ। ਇਹ ਪੈਚ ਵਰਕ ਦਾ ਨਾ ਲਾਉਣ, ਅਸੀਂ ਕਹਿੰਦੇ ਸੜਕ ਨਵੇਂ ਸਿਰੇ ਤੋਂ ਬਣਾ ਦੇਣ, ਕਿਉਂਕਿ ਇਹ ਜਿਹੜੇ ਲਾ ਰਹੇ ਨੇਗੇ ਇਹ ਤਾਂ ਫਿਰ ਦਬ ਜਾਣੀ ਹੈ। ਇੱਥੇ ਸਭ ਤੋਂ ਵੱਧ ਪਾਣੀ ਖੜਦਾ ਇਹ ਵਾਲੇ ਮੋਰੇ ਦੇ ਵਿੱਚ, ਔਰ ਜਦੋਂ ਪਾਣੀ ਖੜਾ ਇਹਨੇ ਫਿਰ ਦਬ ਜਾਣੀ ਹੈਗੀ ਸੜਕ ਨੇ। ਇਸ ਕਰਕੇ ਅਸੀਂ ਇਹ ਚਾਹੁੰਦੇ ਹੈਗੇ ਵੀ ਇਹ ਸੜਕ ਨਵੇਂ ਸਿਰੇ ਤੋਂ ਹੀ ਬਣਾਈ ਜਾਵੇ। ਦੇਖੋ ਕੱਲ੍ਹ ਦਾ ਹੋਇਆ ਵਾ, ਇੱਥੇ ਕੋਈ ਨਹੀਂ ਆਇਆ, ਨਾ ਈਓ ਸਾਹਿਬ ਆਏ ਆ, ਨਾ ਕੋਈ ਐਮਈ ਸਾਹਿਬ ਆਇਆ, ਨਾ ਕੋਈ ਪ੍ਰਧਾਨ ਜੀ ਆਏ ਨੇਗੇ। ਕੋਈ ਆ ਕੇ ਦੇਖੋ ਤਾਂ ਸਹੀ। ਮੰਨ ਲਓ ਇਹਨਾਂ ਨੇ ਲੇਬਰ ਲਗਾਤੀ ਆ, ਉੱਥੋਂ ਦੇਖ ਕੇ ਵੀ ਖਬਰਾਂ ਲੱਗੀਆਂ ਤਾਂ ਇਹਨਾਂ ਨੇ ਲੇਬਰ ਲਗਾਤੀ ਹੈ, ਲੇਕਿਨ ਲੇਬਰ ਲਗਾ ਕੇ ਥੋੜ੍ਹਾ ਕੰਮ ਚੱਲੂਗਾ। ਇਹ ਤਾਂ ਆਪਦਾ ਫੇਰ ਉਵੇਂ ਕਰਕੇ ਪਾਸੇ ਹੋ ਜਾਣਗੇ। ਲੇਕਿਨ ਦਿੱਕਤ ਤਾਂ ਸਾਨੂੰ ਹੈ ਨਾ ਜੀ। ਅਸੀਂ 3 ਮਹੀਨਿਆਂ ਦੇ ਉੱਤੇ ਇੱਥੇ ਉਹ ਕਰ ਰਹੇ ਹਾਂ। ਪਹਿਲਾਂ ਪੱਟ ਗਏ, ਪੱਟਣ ਤੋਂ ਬਾਅਦ ਮਤਲਬ ਕਾਫੀ ਦੇਰ ਆਈਂ ਪਿਆ ਰਿਹਾ। ਉਸ ਤੋਂ ਬਾਅਦ ਇਹਨਾਂ ਨੇ ਰੋੜੇ ਪਾਤੇ, ਰੋੜੇ ਪਾ ਕੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਪੈਚ ਵਰਕ ਜੇ ਲਗਾਤੇ, ਹੁਣ ਉਹ ਦਬ ਗਈ। ਹੁਣ ਅਸੀਂ ਇਹ ਚਾਹੁੰਦੇ ਹੈਗੇ ਵੀ ਇਹ ਨਵੇਂ ਸਿਰੇ ਤੋਂ ਬਣ ਜਾਏ ਸੜਕ ਬਸ। ਸਾਡੀ ਇਹ ਮੰਗ ਹੈ।
ਜੇ ਸੜਕ ਦੀ ਗੱਲ ਕਰੀਏ, ਇਹ ਜ਼ਿਆਦਾ ਉਰੂ ਹੀ ਦਬੀ ਸੀ ਮੋਰੇ ਕੋਲੋਂ, ਹਜੇ ਸਾਰਾ ਬਾਜ਼ਾਰ ਪਿਆ, ਇਹਨੂੰ ਕਿਵੇਂ ਦੇਖਦੇ ਹੋ?
ਸਾਰੀ ਦਬੀ ਹੈ, ਲਾਸਟ ਤੱਕ ਦਬੀ ਹੈਗੀ। ਹਜੇ ਤਾਂ ਇਹਨਾਂ ਨੇ ਇੱਥੋਂ ਹੀ ਕੰਮ ਸ਼ੁਰੂ ਕਰਿਆ ਹੈਗਾ। ਦਬੀ ਤਾਂ ਸਾਰੀ ਹੈਗੀ ਸੜਕ, ਲਾਸਟ ਤੱਕ ਦਬੀ ਵੀ ਹੈਗੀ। ਉਹ ਤਾਂ ਇੱਥੇ ਤਾਂ ਜ਼ਿਆਦਾ ਦਬ ਗਈ, ਇੱਥੇ ਪਾਣੀ ਖੜਦਾ ਹੈਗਾ। ਉੱਥੇ ਪਾਣੀ ਨਹੀਂ ਖੜਿਆ ਤਾਂ ਕਰਕੇ ਉੱਥੇ ਘੱਟ ਦਬੀ। ਇੱਥੇ ਸਾਡੇ ਮੋਰੇ ਦੇ ਵਿੱਚ ਸਭ ਤੋਂ ਵੱਧ ਪਾਣੀ ਖੜਦਾ, ਉਹ ਪਾਣੀ ਦੇ ਨਾਲ ਸਾਰੀ ਦਬ ਗਈ।
ਲੱਗਦਾ ਸਾਰੀ ਦੂਰੀ ਤੋਂ ਦੂਰ ਪੱਟ ਕੇ ਹੋਣੀ ਪੈਂਦੀ।
ਸਾਰੀ ਤੋਂ ਸਾਰੀ ਸਦਰ ਬਾਜ਼ਾਰ ਦੀ ਸਾਰੀ ਸੜਕ ਨਵੀਂ ਬਣਨੀ ਚਾਹੀਦੀ ਹੈ। ਅਸੀਂ ਕਹਿੰਦੇ ਹਾਂ ਦੋਨੇ ਪਾਸੇ ਦੀ ਇੱਕੋ ਸਾਰ ਹੋ ਜਾਊਗੀ, ਦੋਨੇ ਪਾਸਿਆਂ ਦੀ ਸੜਕ ਨਵੀਂ ਬਣਨੀ ਚਾਹੀਦੀ ਹੈ।
ਐਡਵੋਕੇਟ ਦੀਪਕ ਜਿੰਦਲ। ਜਿਹੜਾ ਅੱਜ ਪ੍ਰਸ਼ਾਸਨ ਕੰਮ ਕਰ ਰਿਹਾ ਹੈ, ਸਾਨੂੰ ਇਸ ਤੋਂ ਵੀ ਜ਼ਿਆਦਾ ਯਕੀਨ ਨਹੀਂ ਹੈ, ਕਿਉਂਕਿ ਕੋਈ ਵੀ ਅਹੁਦੇਦਾਰ, ਕੋਈ ਵੀ ਈਓ ਸਾਹਿਬ, ਕੋਈ ਵੀ ਮਿਊਨਿਸਪਲ ਕਮੇਟੀ ਦੇ ਪ੍ਰਧਾਨ, ਕੋਈ ਵੀ ਐਕਸ਼ਨ ਜਾਂ ਕੋਈ ਐਮਈ ਜਾਂ ਕਿਸੇ ਦੀ ਵੀ ਦੇਖ ਰੇਖ ਦੇ ਵਿੱਚ ਨਹੀਂ ਹੋ ਰਿਹਾ। ਇਹ ਤਾਂ ਇੱਕ ਚੋਰ ਮੋਰੀ ਦੇ ਨਾਲ ਲੋਕਾਂ ਦੇ ਸਵੇਰੇ ਉੱਠਣ ਤੋਂ ਪਹਿਲਾਂ ਪਹਿਲਾਂ ਜਿਹੜਾ ਕੰਮ ਹੈ ਸਟਾਰਟ ਹੋ ਗਿਆ।
ਜੇ ਪ੍ਰਸ਼ਾਸਨ ਪਹਿਲਾਂ ਹੀ ਧਿਆਨ ਰੱਖਦਾ ਤਾਂ ਐਸੀ ਘਟਨਾ ਨਹੀਂ ਘਟਣੀ ਸੀ। ਅਸੀਂ ਹੁਣ ਵੀ ਪ੍ਰਸ਼ਾਸਨ ਨੂੰ ਨਿਵੇਦਨ ਕਰਦੇ ਹਾਂ ਕਿ ਸਿਰਫ ਪੈਚ ਵਰਕ ਨਾ ਕਰਕੇ ਸਾਰੀ ਸੜਕ ਨੂੰ ਹੀ ਨਵੇਂ ਸਿਰੇ ਤੋਂ ਦੇਖ ਕੇ ਕੀਤਾ ਜਾਵੇ ਤੇ ਜਿਹੜੇ ਕਸੂਰਵਾਰ ਨੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਅਜਿਹੀ ਕੋਈ ਅਣਸੁਖਾਵੀ ਘਟਨਾ ਨਾ ਘਟੇ। ਇਹ ਆਪਾਂ ਦੇਖ ਹੀ ਸਕਦੇ ਹਾਂ ਕਿ ਕੰਮ ਕਿੰਨਾ ਹਾਲਾਤਾਂ ਦੇ ਵਿੱਚ ਤੇ ਕਿਵੇਂ ਹੋਇਆ ਹੋਊਗਾ। ਜੇ ਹੁਣ ਵੀ ਪ੍ਰਸ਼ਾਸਨ ਨਾ ਜਾਗਿਆ, ਧਿਆਨ ਨਾ ਦਿੱਤਾ, ਤਾਂ ਜੋ ਕੱਲ੍ਹ ਕੰਮ ਹੋਇਆ ਤਾਂ ਉਹ ਫੇਰ ਹੋਊਗਾ। ਤੇ ਮੈਨੂੰ ਤਾਂ ਇਹ ਲੱਗਦਾ ਕਿ ਜਿਸ ਤਰ੍ਹਾਂ ਆਪਣਾ ਕੰਮ ਚੱਲ ਰਿਹਾ, ਪ੍ਰਸ਼ਾਸਨ ਕਿਸੇ ਵੱਡੀ ਘਟਨਾ ਹੋਣ ਦਾ ਇੰਤਜ਼ਾਰ ਕਰ ਰਿਹਾ ਹੈ।
ਇਹ ਸਨ ਦੁਕਾਨਦਾਰ ਸਦਰ ਬਾਜ਼ਾਰ ਦੇ, ਜਿਨ੍ਹਾਂ ਨੇ ਸੜਕ ਬਾਰੇ ਪੂਰੀ ਜਾਣਕਾਰੀ ਦਿੱਤੀ। Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।